ਔਰ ਇਹਦੇ ਨਾਲ ਮੈਂ ਤੁਹਾਨੂੰ ਦੱਸਦਾ, ਜਿਨ੍ਹਾਂ ਦੇ ਵਾਲ ਝੜਦੇ ਆ, ਟੁੱਟਦੇ ਆ, ਦੋ ਮੂੰਹੇ ਹੋ ਜਾਂਦੇ ਆ, ਖਰਾਬ ਹੋ ਜਾਂਦੇ ਆ ਉਮਰ ਤੋਂ ਪਹਿਲਾਂ। ਹੁਣ ਜੇ ਸਾਡੀ ਉਮਰ 'ਚ ਝੜਦੇ ਆ, ਇਹਨਾਂ ਨੂੰ ਝੜਦੇ ਨਹੀਂ ਕਿਹਾ ਜਾਂਦਾ, ਇਹ ਤਾਂ ਲੜਦੇ ਕਿਹਾ ਜਾਂਦਾ ਵੀ ਹੁਣ ਅਸੀਂ ਚੱਲੇ ਆ ਤੇਰੇ ਨਾਲ ਲੜ ਕੇ। ਪਰ ਜਿਹੜੇ ਯੰਗ ਬੱਚਿਆਂ ਦੇ ਵਾਲ ਖਰਾਬ ਹੁੰਦੇ ਆ, ਉਹ ਹੈਗਾ ਮੇਥੀ ਔਰ ਕਲੌਂਜੀ। ਗੌਰ ਨਾਲ ਸੁਣਿਓ, ਆਂਵਲਾ, ਕਲੌਂਜੀ ਔਰ ਮੇਥੀ। ਮੇਥੀ ਦਾਣਾ ਸੌ ਗ੍ਰਾਮ ਔਰ ਕਲੌਂਜੀ ਪੰਜਾਹ ਗ੍ਰਾਮ ਔਰ ਉਹਦੇ ਵਿੱਚ ਡੇਢ ਸੌ ਗ੍ਰਾਮ ਔਲੇ ਦਾ ਚੂਰਨ। ਕਿੰਨਾ ਹੋ ਗਿਆ? ਤਿੰਨ ਸੌ ਗ੍ਰਾਮ ਪਾਊਡਰ ਤਿਆਰ ਹੋ ਗਿਆ। ਇਹਨੂੰ ਚਾਰ ਚਮਚੇ ਲੋਹੇ ਦੀ ਕਟੋਰੀ 'ਚ ਪਾ ਦਿਓ ਰਾਤ ਨੂੰ, ਤੇ ਉਹਦੇ ਵਿੱਚ ਕੀ ਕਰਨਾ, ਪਾਣੀ ਥੋੜ੍ਹਾ ਜਿਹਾ ਪਾ ਕੇ ਘੋਲ ਕੇ ਉਹ ਪੇਸਟ ਜਿਹਾ ਬਣਾ ਕੇ ਉਹਨੂੰ ਰਾਤ ਨੂੰ ਲੋਹੇ ਦੇ ਭਾਂਡੇ 'ਚ ਰੱਖ ਕੇ ਸੌਂ ਜਾਓ। ਸਵੇਰੇ ਜਦ ਤੁਸੀਂ ਉੱਠਣਾ, ਉਸ ਤੋਂ ਬਾਅਦ ਉਹਨੂੰ ਵਾਲਾਂ ਦੀਆਂ ਜੜ੍ਹਾਂ 'ਚ ਲਾਓ, ਹਫ਼ਤੇ 'ਚ ਇੱਕ ਵਾਰ ਜ਼ਰੂਰ ਲਾਓ। ਵਾਲਾਂ ਦੀ ਸਿੱਕਰੀ ਖਤਮ, ਵਾਲਾਂ ਦੇ ਵਿੱਚ ਜਾਨ ਆਊਗੀ, ਵਾਲ ਮਜ਼ਬੂਤ ਹੋਣਗੇ। ਤੇ ਫਿਰ ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਜਿਵੇਂ ਥੋੜ੍ਹੇ ਥੋੜ੍ਹੇ ਵਾਲ ਚਿੱਟੇ ਹੋ ਰਹੇ ਨੇ ਅੱਜ ਕੱਲ੍ਹ ਅਠਾਰਾਂ ਵੀਹ ਸਾਲ ਦੀ ਉਮਰ 'ਚ, ਤੀਹ ਸਾਲ ਦੀ ਉਮਰ 'ਚ ਵੀ, ਉਹ ਚਿੱਟੇ ਵਾਲਾਂ ਨੂੰ ਅਗਰ ਅਸੀਂ ਕਾਲੇ ਰੱਖਣਾ, ਚਿੱਟੇ ਹੋਣ ਤੋਂ ਬਚਾਉਣਾ, ਪੂਰਾ ਜੜ੍ਹਾਂ 'ਚ ਲੱਗ ਜਾਂਦਾ। ਔਰ ਵਾਲਾਂ ਨੂੰ ਲੰਬਿਆਂ ਨੂੰ ਲਾਉਣ ਦੀ ਲੋੜ ਨਹੀਂ ਹੈਗੀ, ਜਿਨ੍ਹਾਂ ਦੇ ਲੰਬੇ ਵਾਲ ਆ, ਜੜ੍ਹਾਂ ਜੜ੍ਹਾਂ 'ਚ ਲਾਉਣਾ ਸੀ ਤਾਂ ਜੜ੍ਹਾਂ ਤੋਂ ਕੰਮ ਲੈਣਾ, ਜੜ੍ਹ ਤਾਕਤਵਰ ਕਰਨੀ ਆ। ਤਾਂ ਇਹਨੂੰ ਜੜ੍ਹਾਂ 'ਚ ਲਾ ਕੇ ਰਾਤ ਨੂੰ ਉੱਤੇ ਸਿਰ 'ਤੇ ਕੋਈ ਕੱਪੜਾ ਕੁਪੜਾ ਬੰਨ੍ਹ ਕੇ ਸੌਂ ਜਾਓ ਤਾਂ ਕਿ ਤੁਹਾਡੇ ਸਿਰਹਾਣੇ ਨਾ ਖਰਾਬ ਹੋਣ। ਵਾਲਾਂ ਦਾ ਇੰਨਾ ਵਧੀਆ ਸਫਾਈ ਹੋਣੀ ਆ, ਕੱਲਾ ਕੱਲਾ ਵਾਲ ਹੋ ਜਾਣਾ, ਬੜਾ ਵਧੀਆ ਵਾਲ ਸ਼ਾਈਨ ਹੋਣਗੇ, ਸਿਲਕੀ ਵਾਲ ਹੋਣਗੇ।
ਵਾਲਾਂ ਦਾ ਝੜਨਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਅ, ਪਰੇਸ਼ਾਨੀ ਬਣਦਾ ਜਾ ਰਿਹਾ ਅੱਜ ਕੱਲ੍ਹ, ਚਾਹੇ ਆਪਾਂ ਮਹਿਲਾਵਾਂ ਦੀ ਗੱਲ ਕਰ ਲਈਏ, ਚਾਹੇ ਪੁਰਸ਼ਾਂ ਦੀ ਗੱਲ ਕਰ ਲਈਏ। ਇਹ ਪ੍ਰੋਬਲਮ ਸਭ ਨੂੰ ਹੀ ਫੇਸ ਕਰਨੀ ਪੈ ਰਹੀ ਹੈ, ਜਾਂ ਫਿਰ ਹੋਰ ਵੀ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਹੈ ਜਦ ਬਹੁਤ ਜ਼ਿਆਦਾ ਸਿਕਰੀ ਹੋ ਜਾਂਦੀ ਹੈ, ਅ, ਉਮਰ ਤੋਂ ਪਹਿਲਾਂ ਹੀ ਵਾਲ ਚਿੱਟੇ ਹੋਣੇ ਸ਼ੁਰੂ ਹੋ ਜਾਂਦੇ ਨੇ। ਬਹੁਤ ਕੁਝ ਟਰਾਈ ਕਰਕੇ ਦੇਖ ਲੈਂਦੇ ਆ, ਕਿਹੜੀ ਵੀ ਐਡ ਆ ਗਈ ਆਪਾਂ ਉਹ ਸ਼ੈਂਪੂ, ਉਹ ਤੇਲ ਜ਼ਰੂਰ ਵਰਤ ਕੇ ਦੇਖਦੇ ਆ, ਪਰ ਫਾਇਦਾ ਕੁਝ ਵੀ ਨਹੀਂ ਹੋ ਪਾ ਰਿਹਾ ਹੁੰਦਾ। ਫਿਰ ਟੈਨਸ਼ਨ ਬਹੁਤ ਜ਼ਿਆਦਾ ਹੋ ਜਾਂਦੀ ਹੈ ਬਈ ਹੁਣ, ਅ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਸਾਡੇ ਜਿਹੜੇ ਖੂਬਸੂਰਤ ਲੰਬੇ ਬਾਲ, ਕਾਲੇ ਘਨੇ ਬਾਲ ਹੁੰਦੇ ਨੇ, ਸਾਡੀ ਪਰਸਨੈਲਿਟੀ ਦੇ ਵਿੱਚ ਪਲੱਸ ਪੁਆਇੰਟ ਹੁੰਦੇ ਨੇ, ਤੇ ਜਦੋਂ ਇਹਨਾਂ ਦੀ ਦਿੱਕਤ ਹੋਣੀ ਸ਼ੁਰੂ ਹੋਣ ਲੱਗਦੀ ਹੈ ਤਾਂ ਆਪਣੇ ਆਪ ਨੂੰ ਲੱਗਦਾ ਹੈ ਕਿ ਮੈਂ ਹੁਣ ਚੰਗਾ ਨਹੀਂ ਦਿਖ ਰਿਹਾ ਜਾਂ ਦਿਖ ਰਹੀ। ਸੋ ਇਸ ਲਈ ਵਾਲਾਂ ਦਾ ਖੂਬਸੂਰਤ ਹੋਣਾ, ਮਜ਼ਬੂਤ ਹੋਣਾ ਅੱਜ ਦੇ ਟਾਈਮ ਵਿੱਚ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ ਹਰ ਇੱਕ ਪਰਸਨ ਦੇ ਲਈ, ਤੇ ਉਸ ਦੇ ਲਈ ਹਰ ਕੋਈ ਚਾਹੁੰਦਾ ਹੈ ਕਿ ਅਸੀਂ ਕੋਈ ਬੈਸਟ ਨੁਸਖਾ ਜ਼ਰੂਰ ਲੱਭ ਲਈਏ। ਹਾਲਾਂਕਿ ਅੱਜ ਦੇ ਟਾਈਮ ਵਿੱਚ ਬਹੁਤ ਸਾਰੇ ਐਡਵਾਂਸ ਟ੍ਰੀਟਮੈਂਟ ਵੀ ਆ ਚੁੱਕੇ ਨੇ, ਹਾਲਾਂਕਿ ਉਹ ਮਹਿੰਗੇ ਵੀ ਲੱਗਦੇ ਨੇ, ਪਰ ਕਈ ਵਾਰ ਉਹਨਾਂ ਦੇ ਸਾਈਡ ਇਫੈਕਟ ਵੀ ਹੋ ਜਾਂਦੇ ਨੇ, ਵਾਲ ਸਹੀ ਹੋਣ ਦੀ ਬਜਾਏ ਕਈ ਵਾਰ ਜ਼ਿਆਦਾ ਝੜਨ ਵੀ ਲੱਗ ਜਾਂਦੇ ਨੇ। ਸੋ ਅੱਜ ਅਸੀਂ ਤੁਹਾਨੂੰ ਦੱਸ ਰਹੇ ਹਾਂ ਜੀ ਕਿ ਕਿਵੇਂ ਆਯੁਰਵੇਦ ਦੀ ਮਦਦ ਦੇ ਨਾਲ ਤੁਸੀਂ ਆਪਣੇ ਵਾਲਾਂ ਨੂੰ ਖੂਬਸੂਰਤ ਬਣਾ ਸਕਦੇ ਹੋ, ਸੰਘਣੇ ਕਾਲੇ ਵਾਲ ਬਣਾ ਸਕਦੇ ਹੋ, ਜਿਹੜੇ ਵਾਲ ਝੜ ਰਹੇ ਨੇ ਉਹਨਾਂ ਨੂੰ ਝੜਨ ਤੋਂ ਰੋਕ ਕੇ ਵਾਲਾਂ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰ ਸਕਦੇ ਹੋ। ਸਿਕਰੀ ਦੀ ਪ੍ਰੋਬਲਮ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਹੈ, ਉਹਨਾਂ ਦੀ ਸਿਕਰੀ ਦੀ ਪ੍ਰੋਬਲਮ ਵੀ ਆਯੁਰਵੇਦ ਦੂਰ ਕਰ ਦੇਗਾ, ਨਾਲ ਦੀ ਨਾਲ ਉਮਰ ਤੋਂ ਪਹਿਲਾਂ ਵਾਲਾਂ ਦਾ ਚਿੱਟਾ ਹੋਣਾ ਵੀ ਰੁਕ ਜਾਏਗਾ। ਇਹ ਕਿਵੇਂ ਹੋਏਗਾ ਸਭ ਕੁਝ, ਇਸ ਵੀਡੀਓ ਵਿੱਚ ਅੱਜ ਤੁਹਾਨੂੰ ਪਤਾ ਚੱਲੇਗਾ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਖਾਸ health awareness programme Health Advice with Harjot Kaur, ਤੇ ਇਹ ਸਾਰੀ ਜਾਣਕਾਰੀ ਅੱਜ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਨੇ ਵੈਦਵਾਨ ਆਯੁਰਵੈਦ ਦੇ ਐਮਡੀ ਮਿਸਟਰ ਸੁਭਾਸ਼ ਗੋਇਲ ਜੀ। ਸਵਾਗਤ ਹੈ ਸਰ ਤੁਹਾਡਾ ਵੀ, ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਸ਼ੁਰੂ ਕਰਦੇ ਹਾਂ ਅੱਜ ਦੀ ਖਾਸ ਜਾਣਕਾਰੀ।
ਜੀ ਸਤਿ ਸ੍ਰੀ ਅਕਾਲ ਜੀ, ਨਮਸਕਾਰ, ਚੜ੍ਹਦੀ ਕਲਾ 'ਚੋਂ ਉਮੀਦ ਹੈ ਤੰਦਰੁਸਤ ਹੋਵੋਗੇ, ਠੰਡ ਤੋਂ ਬਚੇ ਹੋਵੋਗੇ ਔਰ ਗਰਮੀ ਤੋਂ ਵੀ ਬਚੇ ਹੋਵੋਗੇ, ਕਿਉਂਕਿ ਅੱਜ ਕੱਲ੍ਹ ਨਾ ਠੰਡ ਜਿੰਨੀ ਮਰਜ਼ੀ ਪੈ ਲਵੇ, ਗਰਮੀ ਜਿੰਨੀ ਮਰਜ਼ੀ ਪੈ ਲਵੇ, ਜਿਹੜੀ ਲੀਵਰ 'ਚ ਗਰਮੀ ਆ, ਜਿਗਰ 'ਚ ਗਰਮੀ ਹੈ, ਤਸੀਰ 'ਚ ਗਰਮੀ ਹੈ, ਤਾਸੀਰ ਗਰਮ ਹੈ, ਇਹ ਇੱਕ ਬਹੁਤ ਵੱਡਾ ਪ੍ਰੋਬਲਮ ਹੋ ਗਿਆ। ਕਿਉਂਕਿ ਅੱਜ ਕੱਲ੍ਹ ਇਹ ਲੇਡੀਜ਼ ਦਾ ਵੀ, ਜੈਂਟਸ ਦਾ ਵੀ ਮਿਹਦੇ 'ਚ ਗਰਮੀ ਪੈ ਜਾਣਾ, ਜਿਗਰ 'ਚ ਗਰਮੀ ਪੈ ਜਾਣਾ, ਇਹ ਇੱਕ ਆਮ ਜਿਹੀ ਗੱਲ ਹੋ ਗਈ ਆ। ਉਹਦੇ ਵਾਸਤੇ ਸਾਡੇ ਵੈਦ ਜੀ ਨੇ ਬਣਾਇਆ ਪੰਚਮ ਗੋਂਦ। ਇਹ ਨਾ ਕੈਪਸੂਲ ਹੈ ਪੰਚਮ ਗੋਂਦ, ਮੈਂ ਤੁਹਾਨੂੰ ਦੱਸਦਾ। ਪੰਚਮ ਗੋਂਦ ਘਟਾਏ ਤੋਂਦ, ਮਤਲਬ ਬਾਡੀ ਦੀ ਗਰਮੀ ਨੂੰ ਸ਼ਾਂਤ ਕਰਦਾ, ਫੈਟ ਨੂੰ ਸ਼ਾਂਤ ਕਰਦਾ। ਤੇ ਬਹੁਤ ਸਾਰੇ ਲੋਕਾਂ ਦਾ ਨਾ ਜਦੋਂ ਫੈਟ ਵੱਧਦਾ, ਚਰਬੀ ਵੱਧਦੀ ਹੈ, ਜਿਗਰ 'ਚ ਗਰਮੀ ਪੈ ਜਾਂਦੀ ਹੈ, ਤਾਂ ਬਹੁਤ ਸਾਰੀਆਂ ਅਲਾਮਤਾਂ ਉਹਦੇ ਨਾਲ ਆਉਂਦੀਆਂ ਨੇ। ਕਈਆਂ ਨੂੰ ਤਾਂ ਸਰੀਰਕ ਕਮਜ਼ੋਰੀ, ਮਾਨਸਿਕ ਕਮਜ਼ੋਰੀ, ਯਾਦਾਸ਼ਤ ਕਮਜ਼ੋਰ ਔਰ ਰੋਮਾਂਸ ਜਿਹੜਾ ਲਾਈਫ ਦਾ ਉਹ ਵੀ ਵੀਕ ਹੋ ਜਾਂਦਾ। ਤਾਂ ਪੰਚਮ ਗੋਂਦ ਕੈਪਸੂਲ ਜਿਹੜਾ ਉਹਦੇ 'ਚ ਬਹੁਤ ਫਾਇਦਾ ਕਰਦਾ। ਇੱਕ ਕੈਪਸੂਲ ਗਿਆਰਾਂ ਵਜੇ ਖਾਣਾ ਹੁੰਦਾ। ਔਰ ਇਹਦੇ ਨਾਲ ਮੈਂ ਤੁਹਾਨੂੰ ਦੱਸਦਾ, ਜਿਨ੍ਹਾਂ ਦੇ ਵਾਲ ਝੜਦੇ ਆ, ਟੁੱਟਦੇ ਆ, ਦੋ ਮੂੰਹੇ ਹੋ ਜਾਂਦੇ ਆ, ਖਰਾਬ ਹੋ ਜਾਂਦੇ ਆ ਉਮਰ ਤੋਂ ਪਹਿਲਾਂ। ਹੁਣ ਜੇ ਸਾਡੀ ਉਮਰ 'ਚ ਝੜਦੇ ਆ, ਇਹਨਾਂ ਨੂੰ ਝੜਦੇ ਨਹੀਂ ਕਿਹਾ ਜਾਂਦਾ, ਇਹ ਤਾਂ ਲੜਦੇ ਕਿਹਾ ਜਾਂਦਾ ਵੀ ਹੁਣ ਅਸੀਂ ਚੱਲੇ ਆ ਤੇਰੇ ਨਾਲ ਲੜ ਕੇ। ਪਰ ਜਿਹੜੇ ਯੰਗ ਬੱਚਿਆਂ ਦੇ ਵਾਲ ਖਰਾਬ ਹੁੰਦੇ ਆ, ਉਹਨਾਂ ਵਾਸਤੇ ਹੈਗਾ ਸ਼ੈਂਪੂ, ਤੇਲ। ਔਰ ਇਹ ਚੀਜ਼ਾਂ ਤੋਂ ਪਹਿਲਾਂ ਤੁਹਾਨੂੰ ਇੱਕ ਚੀਜ਼ ਦੱਸਦਾ, ਉਹ ਹੈਗਾ ਮੇਥੀ ਔਰ ਕਲੌਂਜੀ। ਗੌਰ ਨਾਲ ਸੁਣਿਓ, ਆਂਵਲਾ, ਕਲੌਂਜੀ ਔਰ ਮੇਥੀ। ਮੇਥੀ ਦਾਣਾ ਸੌ ਗ੍ਰਾਮ ਔਰ ਕਲੌਂਜੀ ਪੰਜਾਹ ਗ੍ਰਾਮ ਔਰ ਉਹਦੇ ਵਿੱਚ ਡੇਢ ਸੌ ਗ੍ਰਾਮ ਔਲੇ ਦਾ ਚੂਰਨ। ਕਿੰਨਾ ਹੋ ਗਿਆ? ਤਿੰਨ ਸੌ ਗ੍ਰਾਮ ਪਾਊਡਰ ਤਿਆਰ ਹੋ ਗਿਆ। ਇਹਨੂੰ ਚਾਰ ਚਮਚੇ ਲੋਹੇ ਦੀ ਕਟੋਰੀ 'ਚ ਪਾ ਦਿਓ ਰਾਤ ਨੂੰ, ਤੇ ਉਹਦੇ ਵਿੱਚ ਕੀ ਕਰਨਾ, ਪਾਣੀ ਥੋੜ੍ਹਾ ਜਿਹਾ ਪਾ ਕੇ ਘੋਲ ਕੇ ਉਹ ਪੇਸਟ ਜਿਹਾ ਬਣਾ ਕੇ ਉਹਨੂੰ ਰਾਤ ਨੂੰ ਲੋਹੇ ਦੇ ਭਾਂਡੇ 'ਚ ਰੱਖ ਕੇ ਸੌਂ ਜਾਓ। ਸਵੇਰੇ ਜਦ ਤੁਸੀਂ ਉੱਠਣਾ ਤਾਂ ਉਹਦੇ ਵਿੱਚ ਇਹ ਜਿਹੜਾ ਸਾਡਾ ਤੇਲ ਆ, ਹਾਥੀ ਛਾਪ ਹੇਅਰ ਆਇਲ ਆ, ਇੰਨੀ ਕੁ ਬੋਤਲ ਹੈ ਵੀਹ ਐਮ ਐਲ ਦੀ, ਐਡੀ ਕੁ, ਤੇ ਇਹਦੀਆਂ ਸਿਰਫ ਆਪਾਂ ਨੇ ਦੋ ਬੂੰਦਾਂ ਪਾਉਣੀਆਂ। ਤੀਜੀ ਬੂੰਦ ਵੀ ਜੇ ਗਿਰ ਗਈ ਆਪਾਂ ਨੂੰ ਉਹਦਾ ਵਧੀਆ ਰਿਜ਼ਲਟ ਨਹੀਂ ਆਉਂਦਾ, ਕਿਉਂਕਿ ਲੁਬਰੀਕੇਸ਼ਨ ਨਹੀਂ ਜ਼ਿਆਦਾ ਚਾਹੀਦੀ। ਦੋ ਹੀ ਬੂੰਦਾਂ ਪਾਉਣੀਆਂ, ਤੇ ਇਹ ਦੋ ਬੂੰਦਾਂ ਪਾ ਦਿਓ ਤੇ ਉਹ 'ਚ ਦੋ ਚਮਚੇ ਦਹੀਂ ਪਾ ਦਿਓ। ਫਿਰ ਉਹਨੂੰ ਚੰਗੀ ਤਰ੍ਹਾਂ ਫੈਂਟ ਲਓ। ਫੈਂਟ ਕੇ ਉਸ ਤੋਂ ਬਾਅਦ ਉਹਨੂੰ ਵਾਲਾਂ ਦੀਆਂ ਜੜ੍ਹਾਂ 'ਚ ਲਾਓ। ਹਫ਼ਤੇ 'ਚ ਇੱਕ ਵਾਰ ਜ਼ਰੂਰ ਲਾਓ। ਵਾਲਾਂ ਦੀ ਸਿਕਰੀ ਖਤਮ, ਵਾਲਾਂ ਦੇ ਵਿੱਚ ਜਾਨ ਆਊਗੀ, ਵਾਲ ਮਜ਼ਬੂਤ ਹੋਣਗੇ। ਤੇ ਫਿਰ ਉਸ ਤੋਂ ਬਾਅਦ ਕੀ ਕਰਨਾ ਤੁਸੀਂ, ਵਾਲਾਂ ਦੇ ਵਿੱਚ ਫਿਰ ਤੇਲ ਲਾਉਣਾ। ਜਿਵੇਂ ਥੋੜ੍ਹੇ ਥੋੜ੍ਹੇ ਵਾਲ ਚਿੱਟੇ ਹੋ ਰਹੇ ਨੇ ਅੱਜ ਕੱਲ੍ਹ ਅਠਾਰਾਂ ਵੀਹ ਸਾਲ ਦੀ ਉਮਰ 'ਚ, ਤੀਹ ਸਾਲ ਦੀ ਉਮਰ 'ਚ ਵੀ, ਉਹ ਚਿੱਟੇ ਵਾਲਾਂ ਨੂੰ ਅਗਰ ਅਸੀਂ ਕਾਲੇ ਰੱਖਣਾ, ਚਿੱਟੇ ਹੋਣ ਤੋਂ ਬਚਾਉਣਾ, ਤਾਂ ਇਹ ਕੇਸ਼ ਕਾਲਾ ਹੇਅਰ ਆਇਲ ਆ। ਇਹ ਰਾਤ ਨੂੰ ਲਾ ਕੇ ਸੌਣਾ। ਇਹਦਾ ਰਾਤ ਨੂੰ ਕਿੰਨਾ ਕੁ ਲਾਉਣਾ ਮੈਂ ਤੁਹਾਨੂੰ ਦੱਸ ਦਿੰਦਾ। ਬੜੀ ਮੁਸ਼ਕਿਲ ਨਾਲ ਦਸ ਪੰਦਰਾਂ ਵੀਹ ਬੂੰਦਾਂ, ਜਿੰਨਾ ਕੁ ਆਪਣੇ ਸਿਰ ਦੇ ਜੜ੍ਹਾਂ 'ਚ ਲੱਗ ਜੇ, ਚਮਚਾ ਕੁ ਮੰਨ ਲਓ, ਚਮਚਾ ਡੇਢ ਚਮਚਾ ਲਾ ਕੇ ਨਾ ਪੂਰਾ ਜੜ੍ਹਾਂ 'ਚ ਲੱਗ ਜਾਂਦਾ। ਔਰ ਵਾਲਾਂ ਨੂੰ ਲੰਬਿਆਂ ਨੂੰ ਲਾਉਣ ਦੀ ਲੋੜ ਨਹੀਂ ਹੈਗੀ, ਜਿਨ੍ਹਾਂ ਦੇ ਲੰਬੇ ਵਾਲ ਆ, ਜੜ੍ਹਾਂ ਜੜ੍ਹਾਂ 'ਚ ਲਾਉਣਾ ਸੀ ਤਾਂ ਜੜ੍ਹਾਂ ਤੋਂ ਕੰਮ ਲੈਣਾ, ਜੜ੍ਹ ਤਾਕਤਵਰ ਕਰਨੀ ਆ। ਤਾਂ ਇਹਨੂੰ ਜੜ੍ਹਾਂ 'ਚ ਲਾ ਕੇ ਰਾਤ ਨੂੰ ਉੱਤੇ ਸਿਰ 'ਤੇ ਕੋਈ ਕੱਪੜਾ ਕੁਪੜਾ ਬੰਨ੍ਹ ਕੇ ਸੌਂ ਜਾਓ ਤਾਂ ਕਿ ਤੁਹਾਡੇ ਸਿਰਹਾਣੇ ਨਾ ਖਰਾਬ ਹੋਣ। ਤਾਂ ਸਵੇਰੇ ਉੱਠ ਕੇ ਸ਼ੈਂਪੂ ਲੈਣਾ। ਸ਼ੈਂਪੂ ਤੁਸੀਂ ਇਹੀ ਧਿਆਨ ਰੱਖਣਾ ਕਿ ਕੇਸ਼ ਕੰਜਕ ਲੈਣਾ। ਕੇਸ਼ ਕੰਜਕ ਕੇਸ਼ ਕੰਜਕ ਜਿਹੜਾ ਸ਼ੈਂਪੂ ਹੈ, ਇਹ ਹਰਬਲ ਸ਼ੈਂਪੂ ਹੈ। ਇਹਦੇ ਵਿੱਚ ਪਿਆਜ਼ ਦਾ ਰਸ ਹੈ, ਅਦਰਕ ਦਾ ਰਸ ਹੈ, ਪੁਦੀਨੇ ਦਾ ਰਸ ਹੈ, ਬਦਾਮ ਤੇਲ ਹੈ, ਬਹੁਤ ਸਾਰੀਆਂ ਚੀਜ਼ਾਂ ਨੇ। ਔਰ ਦੇਖੋ ਤੁਸੀਂ, ਪਿਓਰ ਟਰਾਂਸਪੇਰੈਂਟ ਆਇਲ ਹੈ ਇਹ, ਐਮੀ ਕੈਮੀ ਨਹੀਂ ਹੈਗਾ, ਸੌਰੀ ਸ਼ੈਂਪੂ ਟਰਾਂਸਪੇਰੈਂਟ ਸ਼ੈਂਪੂ ਹੈ। ਇਹਨੂੰ ਲੋਕੀ ਕਲਰਫੁੱਲ ਕਰ ਦਿੰਦੇ ਆ, ਪਰ ਅਸੀਂ ਅਸੀਂ ਨਹੀਂ ਕੀਤਾ ਸੀ, ਇਹ ਪਿਓਰ ਹੀ ਦਿੱਤਾ। ਇਹਦੇ ਵਿੱਚ ਦੇਖੋ ਕੋਈ ਚੀਜ਼ ਦਿਖਦੀ ਹੈ, ਸ਼ੁੱਧ ਹੈ। ਤੇ ਇਹਨੂੰ ਜਦੋਂ ਤੁਸੀਂ ਲਾਓਗੇ ਐ ਥੋੜ੍ਹਾ ਜਿਹਾ, ਤਾਂ ਤੁਹਾਨੂੰ ਸਿਰ 'ਚ ਲਾਉਣ ਨਾਲ ਨਾ ਪਾਨ ਦੀ ਸਮੈਲ ਆਊਗੀ, ਜਿਵੇਂ ਪਾਨ ਦੇ ਪੱਤੇ 'ਚੋਂ ਸਮੈਲ ਆਉਂਦੀ ਹੈ। ਐਕਸਟ੍ਰੈਕਟ ਦਿੱਤੇ ਗਏ ਨੇ ਇਹਨੂੰ ਅਸੀਂ ਕਈ ਚੀਜ਼ਾਂ ਦੇ। ਤਾਂ ਇਹ ਜਦੋਂ ਲਾਓਗੇ ਤਾਂ ਤੁਹਾਡੇ ਵਾਲਾਂ ਦਾ ਇੰਨਾ ਵਧੀਆ ਸਫਾਈ ਹੋਣੀ ਆ, ਕੱਲਾ ਕੱਲਾ ਵਾਲ ਹੋ ਜਾਣਾ, ਬੜਾ ਵਧੀਆ ਵਾਲ ਸ਼ਾਈਨ ਹੋਣਗੇ, ਸਿਲਕੀ ਵਾਲ ਹੋਣਗੇ। ਤੇ ਇਹ ਚੀਜ਼ ਜਿਹੜੀ ਸੀ ਇਹ ਬਹੁਤ ਜ਼ਰੂਰੀ ਸੀ ਤੁਹਾਨੂੰ ਦੱਸਣੀ। ਔਰ ਜਿਹੜੇ ਲੋਕੀ ਕਹਿੰਦੇ ਨੇ ਸਰ ਇੰਟਰਨਲ ਵੀਕਨੈਸ ਕਰਕੇ ਹੁੰਦੇ ਆ, ਤਾਂ ਮੈਂ ਤੁਹਾਨੂੰ ਦੱਸਿਆ ਪੰਚਮ ਗੋਂਦ ਕੈਪਸੂਲ ਨਾਲ ਖਾ ਲਓ, ਕਿਉਂਕਿ ਇਹਦੇ 'ਚ ਗੋਂਦ ਮੋਰਿੰਗਾ, ਗੋਂਦ ਚਲਗੋਜ਼ਾ, ਗੋਂਦ ਕਿੱਕਰ, ਗੋਂਦ ਪਿੱਪਲ ਤੇ ਗੋਂਦ ਨਿੰਮ, ਪੰਜ ਪੇੜਾਂ ਦੀ ਤਾਂ ਗੋਂਦ ਹੀ ਹੈ। ਫਿਰ ਇਹ 'ਚ ਹੋਰ ਬਹੁਤ ਕੁਝ ਪਾਇਆ ਹੋਇਆ, ਤਾਂ ਕਿ ਇਹ ਜਿਹੜਾ ਕੈਪਸੂਲ ਹੈ ਨਾ, ਇਹ ਇਹ weight reduce ਕਰਨ 'ਚ ਵੀ ਕੰਮ ਆਉਂਦਾ, ਔਰ ਜਿਨ੍ਹਾਂ ਦਾ ਅੰਡਰ weight ਆ ਉਹਨੂੰ ਵੀ ਸੈੱਟ ਕਰਦਾ। ਇਹ ਨਹੀਂ ਹੈ ਕਿ weight reduce ਹੀ ਕਰਦਾ, ਘੱਟ ਵਾਲਿਆਂ ਨੂੰ ਸੈੱਟ ਕਰਦਾ, ਜਿਨ੍ਹਾਂ ਦਾ ਬਹੁਤ ਜ਼ਿਆਦਾ ਉਹਨੂੰ ਘਟਾਉਂਦਾ। ਇਸ ਕਰਕੇ ਸਾਡਾ ਇਹ ਪੰਚਮ ਗੋਂਦ ਬਹੁਤ ਫੇਮਸ ਪ੍ਰੋਡਕਟ ਹੋਇਆ, ਔਰ ਇਹਨੂੰ ਤੁਸੀਂ ਵੀ ਲਓਗੇ ਤਾਂ ਤੁਸੀਂ ਯਾਦ ਕਰੋਗੇ। ਔਰ ਸਭ ਤੋਂ ਵੱਡੀ ਗੱਲ ਕਿ ਸਾਡੇ ਦਿਮਾਗ ਦੀ ਵੀਕਨੈਸ, ਕਮਜ਼ੋਰੀ, ਅੱਖਾਂ ਦੀ ਕਮਜ਼ੋਰੀ, ਵਾਲਾਂ ਦਾ ਝੜਨਾ, ਉਹ ਸਾਰੇ ਉੱਪਰਲੇ ਮੁਹੱਲੇ ਨੂੰ ਸੈੱਟ ਰੱਖਣ ਵਾਸਤੇ ਸਭ ਤੋਂ ਵਧੀਆ ਚੀਜ਼ ਹੈ, ਉਹ ਹੈਗਾ ਅਸ਼ਵ ਅੰਮ੍ਰਿਤ। ਅਸ਼ਵ ਅੰਮ੍ਰਿਤ ਪਾਊਡਰ, ਜਿਹ 'ਚ ਅਸ਼ਵਗੰਧ ਹੈ, ਭੂਮੀ ਬ੍ਰਹਮੀ ਬੱਟੀ ਹੈ, ਬ੍ਰਹਮੀ ਬੱਟੀ, ਤੇ ਫਿਰ ਇਹਦੇ ਵਿੱਚ ਸਪਤਾ ਅੰਮ੍ਰਿਤ ਲੋਹ ਹੈ। ਇਹ ਤਿੰਨ ਚੀਜ਼ਾਂ ਮੈਂ ਬੋਲੀਆਂ ਨੇ, ਤਿੰਨਾਂ ਨੂੰ ਤੁਸੀਂ ਅੱਡ ਅੱਡ ਗੂਗਲ ਤੇ ਸਰਚ ਕਰਿਓ, ਤੁਹਾਨੂੰ ਪਤਾ ਲੱਗੂਗਾ ਵੀ ਗੋਇਲ ਸਾਹਿਬ ਤੁਹਾਨੂੰ ਕੀ ਦੱਸ ਗਏ। ਔਰ ਮੈਂ ਤੇ ਉਹੀ ਦੱਸਦਾ ਰਹਿੰਦਾ ਕਿ ਆਪਾਂ ਪਤਾ ਨਹੀਂ ਦੁਨੀਆ 'ਚ ਰਹਿਣਾ ਕਿ ਨਹੀਂ ਰਹਿਣਾ, ਤੁਸੀਂ ਵੀ ਅਸੀਂ ਵੀ ਸਾਰਿਆਂ ਨੇ ਜਾਣਾ, ਪਰ ਇਹ ਇਹ ਨੁਸਖੇ ਕਦੇ ਵੀ ਦੇਖੇ ਜਾਣਗੇ, ਇਹਨੂੰ ਅਣਜਾਣ ਵੀ ਦੇਖਣਗੇ, ਵਿਦਵਾਨ ਵੀ ਦੇਖਣਗੇ, ਉਹ ਕਹਿਣਗੇ ਵੀ ਵਾਕਈ ਇਹ ਜਿਹੜੀ ਸਪਤਾ ਅੰਮ੍ਰਿਤ ਲੋਹ ਹੈ, ਇਹ ਸਾਡੇ ਬ੍ਰੇਨ ਦੇ ਸਿਸਟਮ ਨੂੰ ਸੈੱਟ ਕਰਨ ਵਾਸਤੇ ਸਭ ਤੋਂ ਬੈਸਟ ਚੀਜ਼ ਹੈ। ਅੱਜ ਲਈ ਇੰਨਾ ਹੀ, ਸਤਿ ਸ੍ਰੀ ਅਕਾਲ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ ਚ ਰਹੋ। ਪ੍ਰੋਡਕਟ ਚਾਹੀਦਾ ਜੇ ਤੁਹਾਨੂੰ ਤਾਂ ਤੁਸੀਂ ਵੈਬਸਾਈਟ ਤੇ ਜਾਓ, W W W dot Vaidwan dot com ਤੇ ਚਲੇ ਜਾਓ, ਜੇ ਡਾਕਟਰ ਨਾਲ ਗੱਲ ਕਰਨੀ ਹੈ ਤਾਂ ਵੀ ਕਾਲਮ ਹੈਗਾ ਉਹਦੇ ਵਿੱਚ, ਫੀਸ ਦੇ ਕੇ ਤੁਸੀਂ ਆਪਣਾ ਟਾਈਮ ਬੁੱਕ ਕਰ ਲਓ, ਨਹੀਂ ਤਾਂ ਤੁਸੀਂ ਜਿਹੜਾ ਪ੍ਰੋਡਕਟ ਲੈਣਾ ਤੁਸੀਂ ਵੈਬਸਾਈਟ ਤੇ ਜਾ ਕੇ ਵੀ ਬਾਏ ਕਰ ਸਕਦੇ ਹੋ।
ਸੋ ਮੈਨੂੰ ਪੂਰੀ ਉਮੀਦ ਹੈ ਤੁਸੀਂ ਇੱਕ ਇੱਕ ਚੀਜ਼ ਸਮਝ ਗਏ ਹੋ ਔਰ ਜ਼ਰੂਰ ਇਹ ਚੀਜ਼ਾਂ ਨੋਟ ਕਰ ਲਈਆਂ ਨੇ। ਜਿੰਨੂੰ ਵੀ ਜਿਹੜੀ ਵੀ ਪ੍ਰੋਬਲਮ ਹੈ, ਉਸ ਦੇ ਅਕੋਰਡਿੰਗਲੀ ਤੁਸੀਂ ਆਪਣਾ ਟ੍ਰੀਟਮੈਂਟ ਕਰ ਸਕਦੇ ਹੋ। ਔਰ ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਜਿਹੜੇ ਵੀਡੀਓ ਦੇ ਦੌਰਾਨ ਨੰਬਰ ਦਿੱਤੇ ਗਏ ਨੇ, ਤੁਸੀਂ ਉਸ ਦੇ ਉੱਪਰ ਕਾਲ ਕਰ ਸਕਦੇ ਹੋ। ਇੱਕ ਨੰਬਰ ਨਹੀਂ ਮਿਲਦਾ ਤਾਂ ਦੂਸਰੇ ਨੰਬਰ ਤੇ ਕਾਲ ਕਰ ਸਕਦੇ ਹੋ। ਤਿੰਨ ਨੰਬਰ ਜੋ ਹੈ ਵੀਡੀਓ ਦੌਰਾਨ ਦਿੱਤੇ ਗਏ ਨੇ ਵੈਦਵਾਨ ਆਯੁਰਵੇਦ ਦੇ, ਤੁਸੀਂ ਇਹਨਾਂ ਤਿੰਨਾਂ ਨੰਬਰਾਂ ਵਿੱਚੋਂ ਕਿਸੇ ਵੀ ਇੱਕ ਨੰਬਰ ਤੇ ਕਾਲ ਕਰ ਸਕਦੇ ਹੋ। ਔਰ ਅਗਰ ਤੁਸੀਂ ਇਹ ਪ੍ਰੋਡਕਟ ਲੈਣਾ ਚਾਹੁੰਦੇ ਹੋ ਤਾਂ W W W dot ਵੈਦਵਾਨ dot com website ਤੇ ਜਾਓ, ਉੱਥੇ ਤੁਹਾਨੂੰ ਇਹ ਪ੍ਰੋਡਕਟ ਦਿਖ ਜਾਣਗੇ, ਤੁਸੀਂ ਆਨਲਾਈਨ ਜੋ ਹੈ ਪਰਚੇਜ਼ ਇਹਨਾਂ ਨੂੰ ਕਰ ਸਕਦੇ ਹੋ। ਹੋਰ ਕੋਈ ਸਵਾਲ ਨੇ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਸਾਡੇ ਨਾਲ ਸਾਂਝੇ ਕਰੋ ਜਾਂ ਫਿਰ ਮੇਰੀ email I D health advice with Harjot Kaur at the rate gmail dot com ਤੇ ਵੀ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਕਮੈਂਟ ਕਰਕੇ ਆਪਣੇ ਸੁਝਾਅ ਸਾਡੇ ਨਾਲ ਸਾਂਝੇ ਜ਼ਰੂਰ ਕਰਨਾ। ਔਰ ਹੁਣ ਤੱਕ ਜੇਕਰ ਤੁਸੀਂ ਪੇਜ ਨੂੰ ਫੋਲੋ ਨਹੀਂ ਕੀਤਾ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਕਰ ਲਓ ਔਰ ਦੱਸੋ ਸਾਨੂੰ ਜ਼ਰੂਰ ਕਿ ਹੋਰ ਕਿਹੜੇ-ਕਿਹੜੇ ਟੌਪਿਕਸ ਤੇ ਆਪਾਂ ਵੀਡੀਓਜ਼ ਬਣਾਈਏ ਤੁਹਾਡੇ ਲਈ। ਮਿਲਾਂਗੇ ਜਲਦੀ ਹੀ, ਫਿਲਹਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।